ਸਤਸੰਗੀਓ, ਆਪ ਨੇ ਕੱਲ ਸ਼ਾਹੀ ਅਫਸਰ ਤੇ ਪਹਾੜੀ ਰਾਜਿਆਂ ਦੀ ਮਾਯੂਸੀ, ਸਿੰਘਾਂ ਦਾ ਗੁਰਮਤਾ ਤੇ ਸਾਹਿਬ ਅਜੀਤ ਸਿੰਘ ਜੀ ਦੀ ਸਨਮੁਖ ਜੂਝਣ ਲਈ ਬੇਨਤੀ ਪ੍ਰਵਾਨ ਹੋਣ ਦਾ ਪ੍ਰਸੰਗ ਸੁਣਿਆ ਸੀ। ਇਸ ਸਮੇਂ ਵਿੱਚ ਤੁਰਕੀ ਸੈਨਾ ਦੇ ਸਰਕੱਢਾਂ ਨੇ ਸਲਾਹ ਕਰਕੇ ਸਾਰੀ ਸੈਨਾ ਵਿੱਚੋਂ ਚੋਣਵੇਂ ਸੂਰਮੇ ਇਕੱਠੇ ਕੀਤੇ ਤੇ ਕਿਲੇ ਤੇ ਇੱਕ ਹੋਰ ਜ਼ਬਰਦਸਤ ਮਾਰਕਾ ਮਾਰਨਾ ਮਿੱਥ ਕੇ ਹੱਲਾ ਬੋਲਿਆ। ਚੁਤਰਫੋਂ ਸ਼ੋਰ ਉੱਠਿਆ। ਅਸਮਾਨ ਗੁੰਜਾਊ ਢੋਲ ਮਰਦੰਗ ਤੇ ਨਗਾਰੇ ਵੱਜੇ। ਲੋਹਾ ਭੱਖਣ ਵਾਲੇ, ਦੇਸਾਂ ਨੂੰ ਫਤਿਹ ਕਰਕੇ ਆਕਿਆਂ ਨੂੰ ਮਰੋੜ ਦੇਣ ਵਾਲੇ, ਮਸਤ ਹਾਥੀਆਂ ਦੇ ਸਿਰ ਭੰਨ ਕੇ ਚਕਨਾਚੂਰ ਕਰ ਦੇਣ ਵਾਲੇ ਤੇ ਬੜੇ ਬੜੇ ਕਠਨ ਤੇ ਅਜਿੱਤ ਕਿਲਿਆਂ ਨੂੰ ਸਰ ਕਰਨ ਵਾਲੇ, ਪਹਾੜ ਦੀ ਤਰ੍ਹਾਂ ਰਣ ਵਿੱਚ ਡਟ ਜਾਣ ਵਾਲੇ ਬਹਾਦਰ ਹਜ਼ਾਰਾਂ ਦੀ ਗਿਣਤੀ ਵਿੱਚ ਘੋੜਿਆਂ ਤੇ ਸਵਾਰ ਹੋ ਇੱਕ ਕੱਚੀ ਗੜੀ ਵਿੱਚ ਘਿਰੇ ਹੋਏ ਬੇਸੁਰੋ ਸਮਾਨ ਘਾਇਲ, ਭੁੱਖੇ ਤੇ ਥੱਕੇ ਟੁੱਟੇ ਕੇਵਲ 24 ਕੁ ਸਿੰਘਾਂ ਤੇ ਟੁੱਟ ਪਏ। ਵਾਹ ਮਰਦਾਨਗੀ! ਖਾਲਸਾ ਜੀ, ਇਹ ਤੁੰਮਣ ਅਥਾਹ ਸਾਗਰ ਵਿੱਚੋਂ ਉੱਠੇ ਭਾਰੀ ਤੂਫਾਨ ਦੀ ਤਰ੍ਹਾਂ ਗੜੀ ਵੱਲ ਵਧਿਆ। ਸਾਹਿਬ ਅਜੀਤ ਸਿੰਘ ਜੀ ਨੇ ਅਟਾਰੀ ਵਿੱਚੋਂ ਇਸ ਨੂੰ ਵੇਖਿਆ, ਪਿਤਾ ਜੀ ਦੀ ਪਰਿਕਰਮਾ ਕੀਤੀ, ਚਰਨ ਚੁੰਮੇ ਤੇ ਵਿਦਾ ਹੋਣ ਲਈ ਅੰਤਮ ਫਤਿਹ ਬੁਲਾਉਂਦੇ ਹੋਏ ਬੋਲੇ, ਪਿਤਾ ਜੀ, ਤੁਸੀਂ ਮੇਰਾ ਨਾਮ ਅਜੀਤ ਸਿੰਘ ਰੱਖਿਆ। ਅੱਜ ਆਪ ਵੇਖੋਗੇ ਕਿ ਮੈਂ ਇਸ ਨਾਮ ਦੇ ਕਿੰਨਾ ਕੁ ਯੋਗ ਸਾਂ। ਇਤਨੇ ਵਿੱਚ ਸਾਹਿਬ ਜੁਝਾਰ ਸਿੰਘ ਜੀ ਉੱਠੇ ਤੇ ਦੋਵੇਂ ਭਰਾ ਗਲਵੱਕੜੀ ਪਾ ਮਿਲੇ। ਬਾਕੀ ਸਿੰਘਾਂ ਨੇ ਸਬਰ ਦਾ ਘੁੱਟ ਭਰ ਕੇ ਜਿੱਥੇ ਪਿਆਰਾਂ, ਖੁਸ਼ੀਆਂ, ਆਨੰਦਾਂ ਤੇ ਮੌਜ ਮੇਲਿਆਂ ਵਿੱਚ ਆਨੰਦਪੁਰੀ ਦੇ ਸੁੱਖ ਮਾਣਦੇ, ਹੱਸਦੇ ਖੇਡਦੇ, ਲਾਡਾਂ ਵਿੱਚ ਪਲਦੇ ਤੇ ਪੰਘੂੜੇ ਝੱਟਦੇ ਵੇਖੇ ਸਨ, ਉੱਥੇ ਅੱਜ Chamkaur ਦੀ ਗੜ੍ਹੀ ਵਿੱਚ ਪੇਟੋਂ ਖਾਲੀ, ਥੱਕੇ ਟੁੱਟੇ ਹੋਇਆਂ ਨੂੰ ਮੌਤ ਦੇ ਮੂੰਹ ਵਿੱਚ ਜਾਣ ਤੋਂ ਪਹਿਲਾਂ ਆਪੋ ਵਿੱਚ ਆਤਮ ਪਿਆਰ ਕਰਦੇ ਵੇਖਿਆ। ਹੁਣ ਦੁਸ਼ਮਣ ਗੜ੍ਹੀ ਦੇ ਨੇੜੇ ਪੁੱਜ ਰਿਹਾ ਸੀ। ਇਸ ਲਈ ਮਾਤਾ ਜੀਤੋ ਜੀ ਦੀ 18 ਸਾਲਾ ਇਹ ਆਂਦਰ ਭਬਰੀ ਜੈਕਾਰਾ ਗਜਾਇਆ ਤੇ ਦਰਵਾਜ਼ੇ ਵੱਲ ਵਧੀ। ਭਾਈ ਆਲਮ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਸ਼ਾਮ ਸਿੰਘ ਜੀ, ਭਾਈ ਸੁੱਖਾ ਸਿੰਘ ਜੀ ਤੇ ਭਾਈ ਵੀਰ ਸਿੰਘ ਜੀ ਗੁਰੂ ਜੀ ਤੋਂ ਆਗਿਆ ਲੈ ਕੇ ਆਪ ਜੀ ਦੇ ਨਾਲ ਚੱਲੇ। ਪਹਿਲਾਂ ਤੀਰਾਂ ਨਾਲ ਬਾਹਰੋਂ ਆਉਂਦੇ ਜ਼ਾਲਮਾਂ ਦੀ ਸਫਾ ਲਪੇਟੀ, ਫਿਰ ਬਰਛੇ ਪਕੜੇ ਤੇ ਇਉਂ ਵੈਰੀ ਤੇ ਜਾ ਪਏ ਜਿਵੇਂ ਚਿੜੀਆਂ ਤੇ ਬਾਜ ਆ ਪੈਂਦੇ ਨੇ। ਸਾਹਿਬ ਅਜੀਤ ਸਿੰਘ ਜੀ ਇਸ ਜ਼ੋਰ ਨਾਲ ਬਰਛਾ ਦੁਸ਼ਮਣਾਂ ਦੀਆਂ ਛਾਤੀਆਂ ਵਿੱਚ ਮਾਰਦੇ ਸੀ ਜੋ ਲੋਹੇ ਦੀਆਂ ਸੰਜੋਆਂ ਭਾਵ ਜ਼ਰਾ ਬਖਤਰ ਤੋੜ ਕੇ ਪਤੌੜਾਂ ਦੀ ਤਰ੍ਹਾਂ ਪਰੋਂਦੇ ਜਾਂਦੇ ਸੀ। ਇੱਕ ਸੰਜੋਅ ਵਿੱਚ ਨੇਜਾ ਫਸ ਕੇ ਦੋ ਟੋਟੇ ਹੋ ਗਿਆ। ਇਸੇ ਤਰ੍ਹਾਂ ਇੱਕ ਇੱਕ ਕਰਕੇ ਸਾਰਿਆਂ ਦੇ ਨੇਜੇ ਟੁੱਟ ਗਏ। ਫਿਰ ਤੇਗਾਂ ਪਕੜੀਆਂ ਤੇ ਆਪੋ ਵਿੱਚ ਪਿੱਠਾਂ ਜੋੜ ਕੇ ਲੱਗੇ ਆਹੂ ਲਾਉਣ।
ਸਾਹਿਬ ਅਜੀਤ ਸਿੰਘ ਜੀ ਨੇ ਬਹੁਤ ਸਾਰੇ ਸੂਰਮਿਆਂ ਦੇ ਗੁਮਾਨ ਲਾਹ ਕੇ ਮਿੱਟੀ ਵਿੱਚ ਮਿਲਾ ਦਿੱਤੇ। ਅਜਿਹੀ ਵਾਢ ਦਿੱਤੀ ਕਿ ਲੋਥਾਂ ਤੇ ਲੋਥਾਂ ਚਾੜ੍ਹ ਦਿੱਤੀਆਂ। ਆਪ ਜੀ ਦੇ ਸਰੀਰ ਦੇ ਜ਼ਖਮਾਂ ਵਿੱਚੋਂ ਇਸ ਤਰ੍ਹਾਂ ਖੂਨ ਚੋ ਰਿਹਾ ਸੀ ਜਿਵੇਂ ਪਹਾੜ ਵਿੱਚੋਂ ਸੋਮੇ ਦਾ ਪਾਣੀ ਟਪਕਦਾ ਹੁੰਦਾ। ਸੈਨਾ ਵਿੱਚ ਹਾਹਾਕਾਰ ਮਚ ਗਈ। ਸਨਾਟਾ ਛਾ ਗਿਆ। ਸਾਹਿਬਜ਼ਾਦੇ ਦੇ ਯੁੱਧ ਨੇ ਤੁਰਕਾਂ ਦੇ ਇਸ ਚੋਣਵੇਂ ਕਟਕ ਦੇ ਹੌਸਲੇ ਪਸਤ ਕਰ ਦਿੱਤੇ। ਬੜੇ ਬੜੇ ਜਰਨੈਲ ਮੂੰਹ ਵਿੱਚ ਉਂਗਲਾਂ ਲੈ ਕੇ ਆਖ ਰਹੇ ਸੀ, ਹੇ ਖੁਦਾ, ਇਹ ਕੀ ਆਫਤ ਹੈ? ਸਾਡੇ ਲੱਖਾਂ ਸੂਰਮਿਆਂ ਤੇ ਇੱਕ ਇੱਕ ਸਿੱਖ ਭਾਰੂ ਹੋ ਰਿਹਾ। ਜਿੱਧਰ ਨੂੰ ਰੁੱਖ ਕਰਦਾ ਕਿਸਾਨ ਦੇ ਫਸਲ ਵੱਢਣ ਵਾਂਗ ਸੱਥਰ ਲਾਉਂਦਾ ਜਾਂਦਾ। ਸਾਰੇ ਅਫਸਰ ਘਬਰਾ ਗਏ ਜਦੋਂ ਉਹਨਾਂ ਵੇਖਿਆ ਕਿ ਸਾਹਿਬਜ਼ਾਦੇ ਦੇ ਅੱਗੇ ਉਹਨਾਂ ਦੀ ਚੋਣਵੀਂ ਧਾੜ ਇਸ ਤਰ੍ਹਾਂ ਭੱਜ ਪਈ ਏ ਜਿਸ ਤਰ੍ਹਾਂ ਸ਼ੇਰ ਅੱਗੇ ਭੇਡਾਂ ਬੱਕਰੀਆਂ ਦਾ ਇੱਜੜ। ਆਖਰ ਜ਼ੇਰ ਦਸਤਖਾਨ ਨੇ ਆਪਣਾ ਆਪ ਸੰਭਾਲਿਆ। ਭੱਜੇ ਜਾਂਦੇ ਆਪਣੇ ਸਾਥੀਆਂ ਨੂੰ ਲਲਕਾਰ ਕੇ ਖੜ੍ਹੇ ਕੀਤਾ ਤੇ ਮੁੜ ਸਾਹਿਬਜ਼ਾਦੇ ਉੱਤੇ ਹੱਲਾ ਕਰਵਾਇਆ। ਪਰ ਸਾਹਿਬ ਅਜੀਤ ਸਿੰਘ ਜੀ ਇਸ ਤਰ੍ਹਾਂ ਇਸ ਸੈਨਾ ਦੇ ਸਮੁੰਦਰ ਵਿੱਚ ਤੈਰ ਰਹੇ ਸਨ ਜਿਵੇਂ ਜਲ ਤੇ ਜਲ ਮੱਕੜੀ ਪੈਲਾਂ ਪਾਉਂਦੀ ਆ। ਫੁਰਤੀ ਨਾਲ ਛਲਾਂਗਾਂ ਮਾਰਦੇ, ਦੁਸ਼ਮਣ ਦਾ ਵਾਰ ਰੋਕਦੇ ਤੇ ਆਪਣਾ ਵਾਰ ਕਰਦੇ। ਸਾਥੀ ਪੰਜਾਂ ਸਿੰਘਾਂ ਨੇ ਵੀ ਅਚਰਜ ਦੀ ਲੜਾਈ ਕੀਤੀ। ਇੱਕ ਦੂਜੇ ਤੋਂ ਵੱਧ ਕੁੱਦ-ਕੁੱਦ ਵਾਰ ਕਰਦੇ। ਉਧਰੋਂ ਮਾਰੋ ਪਕੜੋ ਦੀਆਂ ਆਵਾਜ਼ਾਂ ਨਾਲ ਆਕਾਸ਼ ਗੂੰਜ ਰਿਹਾ ਸੀ, ਪਰ ਕਲਗੀਧਰ ਦੇ ਸ਼ੇਰ ਵੱਡ ਅਤੋਲ ਤੇ ਨਿਰਭੈਤਾ ਨਾਲ ਸ਼ਤੂਰ ਸੈਨਾ ਨੂੰ ਮੂਲੀ ਗਾਜਰ ਦੀ ਤਰ੍ਹਾਂ ਵੱਢ ਰਹੇ ਸਨ। ਸਾਹਿਬ ਅਜੀਤ ਸਿੰਘ ਜੀ ਦੀ ਨਜ਼ਰ ਪਾਲਕੀ ਵਿੱਚ ਬੈਠੇ ਹੱਲਾਸ਼ੇਰੀ ਦਿੰਦੇ ਅਨਵਰ ਖਾਂ ਪਰ ਪਈ। ਫੁਰਤੀ ਨਾਲ ਹੱਲਾ ਮਾਰ ਕੇ ਉਸ ਤੇ ਜਾ ਪਏ ਤੇ ਪਾਰ ਬੁਲਾਇਆ, ਪਰ ਕੇਵਲ 6 ਹਜ਼ਾਰਾਂ ਦਾ ਕਦੋਂ ਤੱਕ ਟਾਕਰਾ ਕਰਦੇ। ਆਖਰ ਥੱਕ ਟੁੱਟ ਕੇ ਚੂਰ ਹੋ ਗਏ। ਸਰੀਰ ਛਾਨਣੀਆਂ ਦੀ ਤਰ੍ਹਾਂ ਗੋਲੀਆਂ ਨਾਲ ਛਣ ਗਏ। ਬਸਤਰਾਂ ਤੋਂ ਇਸ ਤਰ੍ਹਾਂ ਖੂਨ ਟਪਕਦਾ ਸੀ ਜਿਸ ਤਰ੍ਹਾਂ ਲਲਾਰੀ ਦੇ ਮੱਟ ਵਿੱਚ ਨਿਕਲੇ ਕੱਪੜੇ ਤੋਂ ਰੰਗ ਚੋਂਦਾ। ਸੋ ਕੋਈ 500 ਜ਼ਾਲਮਾਂ ਨੂੰ ਤਹਿ ਤੇਗ ਕਰਕੇ ਅਣੋਖੀ ਤੇ ਨਿਰਾਲੀ ਚਮਕ ਵਿਖਾ ਇੱਕ ਇੱਕ ਕਰਕੇ ਸਾਰੇ ਸ਼ਹੀਦ ਹੋ ਗਏ। ਤੇ ਮਾਤਾ ਜੀਤੋ ਜੀ ਇਹ ਸੁਧਰ ਅਣੋਖੀਆਂ ਹੋਲੀਆਂ ਖੇਡ ਬਿਜਲੀ ਦੇ ਚਮਤਕਾਰ ਵਾਂਗ ਅਲੋਪ ਹੋ ਗਈ। ਸਾਹਿਬ ਕਲਗੀਧਰ ਜੀ ਨੇ ਉੱਚੀ ਅਟਾਰੀ ਵਿੱਚੋਂ ਇਹ ਕੀਤਾ। ਆਪਣੇ ਨੌਨਿਹਾਲ ਨੂੰ ਘਾਇਲ ਹੁੰਦੇ ਵੇਖਿਆ ਤੇ ਬਹੁਤ ਲਹੂ ਵਗ ਜਾਣ ਤੇ ਥਕਾਵਟ ਦੇ ਕਾਰਨ ਸ਼ਹੀਦ ਹੋ ਕੇ ਧਰਤੀ ਤੇ ਡਿੱਗਦਿਆਂ ਤੱਕਿਆ, ਪਰ ਦਿਲ ਨੂੰ ਰੱਤੀ ਸੋਗ ਨਾ ਹੋਇਆ। ਸਗੋਂ ਪੁੱਤਰ ਦੇ ਧਰਮ ਦੀ ਵੇਦੀ ਤੇ ਕੁਰਬਾਨ ਹੋਣ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ ਤੇ ਜੈਕਾਰਾ ਗਜਾਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁਣ ਸਿਰ ਤੋਂ ਇਹ ਆਫਤ ਦੂਰ ਹੋਈ ਜਾਣ ਦੁਸ਼ਮਣ ਦਾ ਕੁਝ ਹੌਸਲਾ ਵਧਿਆ ਤੇ ਉਹਨਾਂ ਜਿਉਂ-ਤਿਉਂ ਕਰਕੇ ਫਿਰ ਗੜ੍ਹੀ ਤੇ ਹੱਲਾ ਕੀਤਾ। ਗੜ੍ਹੀ ਦੇ ਅੰਦਰ ਸਾਹਿਬ ਜੁਝਾਰ ਸਿੰਘ ਜੀ ਨੇ ਵੱਡੇ ਵੀਰ ਦੇ ਕਰਤੱਵ ਵੇਖੇ ਤੇ ਪਿਤਾ ਨੂੰ ਬਲਿਹਾਰ ਹੁੰਦੇ ਡਿੱਠਾ। ਦਿਲ ਨੇ ਉਬਾਲਾ ਖਾਧਾ, ਉਮੰਗ ਆਈ ਤੇ ਹੱਥ ਜੋੜ ਕੇ ਸਨਮੁਖ ਜੂਝਣ ਲਈ ਗੁਰੂ ਜੀ ਅੱਗੇ ਬੇਨਤੀ ਕੀਤੀ। ਇਸ 14 ਸਾਲਾਂ ਅੱਧ ਖਿੜੀ ਕਲੀ ਵੱਲ ਪਿਤਾ ਨੇ ਇੱਕ ਤਿਰਛੀ ਨਜ਼ਰ ਨਾਲ ਤੱਕਿਆ, ਫਿਰ ਹੱਸੇ, ਖਿੜੇ, ਹੁਲਸਾਏ ਤੇ ਪੁੱਤਰ ਤੋਂ ਬਲਿਹਾਰ ਹੋਏ। ਪੁੱਤਰ ਨੂੰ ਗੋਦ ਵਿੱਚ ਲਿਆ, ਘੁੱਟਿਆ ਤੇ ਮੱਥਾ ਚੁੰਮ ਕੇ ਪਲਕੇ। ਦਸਤਾਰ ਤੇ ਕਲਗੀ ਆਪਣੇ ਹੱਥ ਨਾਲ ਆਖਰੀ ਵਾਰ ਸਜਾਈ ਤੇ ਆਖਿਆ, ਮੇਰੇ ਸੂਰਮੇ, ਖੱਬੇ ਹੱਥ ਵਿੱਚ ਢਾਲ ਨੱਪ ਲੈ ਤੇ ਸੱਜੇ ਵਿੱਚ ਤਲਵਾਰ। ਢਾਲ ਫੁਰਤੀ ਨਾਲ ਵਾਰ ਬਚਾਉਣ ਤੇ ਰੋਕਣ ਲਈ ਤੇ ਤਲਵਾਰ ਵਾਰ ਕਰਨ ਲਈ ਹੈ। ਪੁੱਤਰ,
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪ੍ਰਜਾ ਪ੍ਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਬੇਟਾ, ਛਤਰੀ ਦਾ ਧਰਮ ਧਰਮ ਯੁੱਧ ਵਿੱਚ ਸ਼ਹੀਦ ਹੋਣਾ ਤੇ ਮੈਂ ਤੈਥੋਂ ਖੁਸ਼ ਹਾਂ ਜੋ ਤੂੰ ਇਸ ਗੱਲ ਨੂੰ ਸਮਝਿਆ ਤੇ ਹੁਣ ਪੂਰਾ ਕਰਨ ਲਈ ਚੱਲਿਆ, ਲਾਲ ਜੀ, ਜਾਓ, ਧਰਮ ਯੁੱਧ ਵਿੱਚ ਜਾਓ, ਆਪਣੀ ਮਾਤਾ ਦੀ ਗੋਦ ਨੂੰ ਤੇ ਕੁੱਖ ਨੂੰ ਸਫਲਾ ਕਰੋ ਤੇ ਦੁਨੀਆ ਨੂੰ ਦੱਸ ਦਿਓ ਕਿ ਇੱਕ 14 ਸਾਲ ਦੀ ਅਵਸਥਾ ਦਾ ਅੱਲ੍ਹੜ ਬੱਚਾ ਖੰਡੇ ਦਾ ਅੰਮ੍ਰਿਤ ਛਕ ਕੇ ਇਕੱਲਾ ਹੀ ਲੱਖਾਂ ਤੇ ਕਿਸ ਤਰ੍ਹਾਂ ਭਾਰੂ ਹੁੰਦਾ। ਪੁੱਤਰ ਜਾਓ ਤੇ ਆਪਣੇ ਬਾਬਾ ਜੀ ਦੀ ਗੋਦ ਵਿੱਚ ਬੈਠੋ। ਆਓ ਵੇਖ, ਤੇਰਾ ਭਰਾ ਅਜੀਤ ਸਿੰਘ ਖੜਾ ਤੈਨੂੰ ਉਡੀਕਦਾ। ਇਸ ਤਰ੍ਹਾਂ ਸਜਾ ਸ਼ਿੰਗਾਰ ਕੇ ਸਿੱਖਿਆ ਦੇ ਕੇ ਇਸ 14 ਸਾਲਾਂ ਦੀ ਕੋਮਲ ਗੰਦਲ ਨੂੰ ਮੌਤ ਲਾੜੀ ਦੇ ਵਿਆਹੁਣ ਲਈ ਤੋਰਿਆ। ਪੰਜ ਸਿੰਘ ਹੋਰ ਨਾਲ ਹੋਏ ਤੇ ਬਾਹਰ ਨਿਕਲ ਵੈਰੀਆਂ ਦੇ ਠਾਠਾਂ ਮਾਰਦੇ ਸਮੁੰਦਰ ਵਿੱਚ ਜਾ ਕੁੱਦੇ। ਵੱਡੇ ਵੀਰ ਦੀ ਤਰ੍ਹਾਂ ਸਾਹਿਬ ਜੁਝਾਰ ਸਿੰਘ ਜੀ ਨੇ ਵੀ ਤਰਥੱਲੀ ਮਚਾ ਦਿੱਤੀ। ਬੜਾ ਭਿਆਨਕ ਯੁੱਧ ਕੀਤਾ। ਭਾਵੇਂ ਬਾਲ ਤੇ ਕੋਮਲ ਅਵਸਥਾ ਸੀ, ਇਤਨਾ ਭਾਰੀ ਇਕੱਠ ਤੇ ਰੌਲਾ ਗੌਲਾ ਕਾਹਨੂੰ ਕਦੇ ਵੇਖਿਆ ਸੀ, ਪਰ ਤਦ ਵੀ ਮੂਲੋਂ ਹੀ ਘਬਰਾਏ ਨਹੀਂ। ਦੁਸ਼ਮਣ ਦਾ ਵਾਰ ਬਹਾਦਰੀ ਤੇ ਫੁਰਤੀ ਨਾਲ ਰੋਕਦੇ ਤੇ ਆਪ ਵਾਰ ਕਰਦੇ। ਬਿਲਕੁਲ ਤਸੱਲੀ ਤੇ ਧੀਰਜਤਾ ਦੇ ਘਰ ਸੀ। ਵੇਖਣ ਵਾਲਿਆਂ ਨੂੰ ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਬਾਲਕਾਂ ਨਾਲ ਹੋਲੀ ਖੇਡ ਰਹੇ ਨੇ।
ਵੈਰੀ ਆਪ ਨੂੰ ਘੇਰੇ ਵਿੱਚ ਲੈ ਕੇ ਪਕੜਨਾ ਚਾਹੁੰਦੇ ਸੀ, ਪਰ ਆਪ ਇਤਨੇ ਤਿੱਖੇ ਵੇਗ ਨਾਲ ਉਛਲਦੇ ਤੇ ਪੈਂਤੜਾ ਬਦਲਦੇ ਸੀ ਕਿ ਕਿਸੇ ਨੂੰ ਪਿੱਠ ਲੈਣ ਦਾ ਹੀਆ ਨਹੀਂ ਸੀ ਪੈਂਦਾ। ਨਾਲ ਵਾਲੇ ਸਿੰਘਾਂ ਵੀ ਘੋਰ ਯੁੱਧ ਕੀਤਾ ਤੇ ਮਹਾਪਰਲੋ ਦੀ ਝਾਕੀ ਅੱਖਾਂ ਅੱਗੇ ਲਿਆ ਦਿੱਤੀ। ਹੁਣ ਇੱਕ ਵਾਰ ਫੇਰ ਹਿਰਾਸ ਪਿਆ ਤੇ ਲੋਥਾਂ ਦੇ ਅੰਬਾਰ ਲੱਗ ਗਏ। ਕਈ ਅੱਧ ਵੱਡੇ ਘਾਇਲ ਹੋਏ ਇੱਧਰ ਉੱਧਰ ਦੌੜਦੇ ਸੀ ਤੇ ਕਈ ਬਿਨਾਂ ਸਿਰਾਂ ਤੋਂ ਧੜ ਫਿਰਦੇ ਸੀ। ਕਈ ਸਿਰ ਧਰਤੀ ਤੇ ਰੁਲਦੇ ਸੀ ਤੇ ਲਹੂਆਂ ਦੀਆਂ ਪਚਕਾਰੀਆਂ ਚੱਲਦੀਆਂ ਸੀ। ਤੁਰਕਾਨੀ ਸਰਦਾਰ ਸਾਹਿਬਜ਼ਾਦੇ ਦੀ ਇਸ ਅਣਜਾਣ ਅਵਸਥਾ ਵਿੱਚ ਚਲਾਕੀ, ਫੁਰਤੀ, ਬਹਾਦਰੀ ਤੇ ਨਿਰਭੈਤਾ ਨੂੰ ਵੇਖ ਕੇ ਮੂੰਹ ਵਿੱਚ ਉਂਗਲਾਂ ਲੈ ਲੈ ਜਵਾਂਮਰਦੀ ਦੀ ਦਾਦ ਦੇ ਰਹੇ ਸੀ। ਕਲਗੀਧਰ ਜੀ ਉੱਚੇ ਅਟਾਰੀ ਤੋਂ ਵੇਖ ਵੇਖ ਕੇ ਕੁਰਬਾਨ ਤੇ ਬਲਿਹਾਰ ਹੋ ਰਹੇ ਸੀ। ਆਖਰ ਬਹੁਤਿਆਂ ਅੱਗੇ ਮੂਲੋਂ ਹੀ ਥੋੜ੍ਹਿਆਂ ਦੀ ਕੀ ਪੇਸ਼ ਜਾਣੀ ਸੀ। ਸਰੀਰ ਤੀਰਾਂ ਤੇ ਗੋਲੀਆਂ ਨਾਲ ਲਹੂ ਲੁਹਾਨ ਹੋ ਚੁੱਕੇ ਸੀ। ਜ਼ਖਮਾਂ ਤੋਂ ਤਰਪ ਤਰਪ ਲਹੂ ਚੋ ਰਿਹਾ ਸੀ। ਸਾਰੇ ਥੱਕ ਟੁੱਟ ਇੱਕ ਇੱਕ ਹੋ ਕੇ ਸ਼ਹੀਦ ਹੋ ਗਏ ਤੇ ਮਾਤਾ ਜੀਤੋ ਜੀ ਦੀ ਇਹ ਦੂਜੀ ਅਨੋਖੀ ਡੋਡੀ ਖਿੜਨ ਤੋਂ ਪਹਿਲਾਂ ਹੀ ਆਪਣੀ ਮਿੱਠੀ, ਪਿਆਰੀ ਤੇ ਰਸ ਭਿੰਨੀ ਟਹਿਕ ਮਹਿਕ ਲੈ ਕੇ ਸੰਸਾਰ ਨੂੰ ਅਲੌਕਿਕ ਚਮਤਕਾਰ ਵਿਖਾ ਇਹਨਾਂ ਦੀ ਅੱਖਾਂ ਤੋਂ ਅਲੋਪ ਹੋ ਗਈ। ਹੁਣ ਬਾਬਾ ਜੀ ਦਾ ਮਨ ਭਰ ਆਇਆ। ਕੋਈ ਬਚਨ ਕਰਨਾ ਚਾਹੁੰਦੇ ਸਨ, ਪਰ ਗਲ ਵਿੱਚ ਗੱਚ ਆ ਗਿਆ ਤੇ ਆਵਾਜ਼ ਬਾਹਰ ਨਿਕਲਣੋਂ ਰੁਕ ਗਈ। ਪਰ ਛੇਤੀ ਹੀ ਉਸ ਦੀ ਹਵਾੜ ਬਣ ਕੇ ਸਿਰ ਵੱਲ ਗਈ ਤੇ ਵੈਰਾਗ ਦਾ ਰੂਪ ਧਾਰ ਕੇ ਅੱਖੀਆਂ ਦੇ ਅਰਕਸ਼ਾਂ ਵਿੱਚੋਂ ਖਿੱਚੀ ਜਾਂ ਝਿਮਣੀਆਂ ਤੋਂ ਦੀ ਜਲਧਾਰਾ ਹੋ ਵਹਿ ਤੁਰੀ। ਹੁਣ ਗਲਾ ਸਾਫ਼ ਸੀ ਤੇ ਬਾਬਾ ਜੀ ਗਲ ਘਰੇੜ ਕੇ ਵੈਰਾਗਮਈ ਦਸ਼ਾ ਵਿੱਚ ਇਸ ਤਰ੍ਹਾਂ ਬੋਲੇ, ਪਿਆਰਿਓ, ਕਲਗੀਧਰ ਜੀ ਨੇ ਆਪਣੇ ਦੋਵੇਂ ਪੁੱਤਰ ਆਪਣੀਆਂ ਅੱਖੀਆਂ ਨਾਲ ਟੁਕੜੇ ਟੁਕੜੇ ਤੇ ਤੁੰਬਾ ਤੁੰਬਾ ਹੋ ਕੇ ਧਰਤੀ ਤੇ ਡਿੱਗਦੇ ਵੇਖੇ। ਮਾਤਾ ਜੀਤੋ ਦੀਆਂ ਆਸਾਂ, ਉਮੀਦਾਂ ਤੇ ਸਦਰਾਂ ਵਿੱਚੋਂ ਨਿਕਲੀਆਂ ਗੋਭਾਂ ਜ਼ਾਲਮਾਂ ਦੇ ਹੱਥੋਂ ਅੱਧ ਗੰਧਲੇ ਤੋਂ ਟੁੱਟ ਕੇ ਮਿੱਟੀ ਵਿੱਚ ਰੁਲਦੀਆਂ ਤੱਕੀਆਂ। ਵੀਰੋ, ਉਹ ਕੋਮਲ ਗੰਦਲਾਂ ਜਿਨ੍ਹਾਂ ਅਜੇ ਮੌਲਣਾ, ਪਲਣਾ ਤੇ ਮੋਟਾ ਥੀਕੇ ਸੰਸਾਰ ਨੂੰ ਚਕਾਚੌਂਧ ਕਰਨਾ ਸੀ, ਸਿਰ ਕੱਢਦਿਆਂ ਹੀ ਸੰਸਾਰ ਹੋ ਗਈਆਂ ਡਿੱਠੀਆਂ। ਉਹ ਕਮਲ ਜਿਨ੍ਹਾਂ ਤੇ ਗੁਰਸਿੱਖ ਭੌਰਿਆਂ ਨੇ ਗੂੰਜਣਾ ਤੇ ਕੁਰਬਾਨ ਹੋ ਕੇ ਪ੍ਰੇਮ ਰਸ ਚਖਣਾ ਸੀ, ਆਪਣੇ ਸੌਹੇ ਲੱਖਾਂ ਧਰਮੀਆਂ ਦੇ ਹੱਥੋਂ ਨਿਰਦੈਤਾ ਨਾਲ ਮਿੱਟੀ ਵਿੱਚ ਮਿਲਦੇ ਤੱਕੇ। ਉਹ ਡੋਡੀਆਂ ਜਿਨ੍ਹਾਂ ਮਿਲ ਕੇ ਗੁਰਸਿੱਖ ਵਾੜੀਆਂ ਦੀ ਮਹਿਕ ਦਾ ਸਿੱਕਾ ਦੁਨੀਆ ਦੇ ਦਿਲਾਂ ਤੇ ਬਿਠਾਉਣਾ ਸੀ, ਅੱਧ ਖਿੜਿਆਂ ਹੀ ਟੁੱਟ ਕੇ ਗਿਰਦਿਆਂ ਵੇਖਿਆ। ਉਹ ਸੋਹਣੀਆਂ ਸੂਰਤਾਂ, ਚੜ੍ਹਦੀ ਤੇ ਪੁੰਗਰਦੀ ਜਵਾਨੀ ਦੇ ਸਡੌਲ ਤੇ ਸਰੂ ਕੱਦ, ਬੰਕੇ ਵਾਲ ਤੇ ਕੋਮਲ ਅੰਗ ਪੁਰਜਾ ਪੁਰਜਾ ਹੋ ਕੇ ਪਿੰਜੀਂਦੇ ਵੇਖੇ। ਉਹ ਮੋਰ ਜਿਨ੍ਹਾਂ ਪੈਲਾਂ ਪਾ ਪਾ ਸਿੱਖੀ ਸਰੋਵਰ ਦੀਆਂ ਪਾਲਾਂ ਉੱਤੇ ਗੁੰਜਣਾ ਸੀ, ਵੇਖਦੇ ਵੇਖਦੇ ਸਾਹਮਣੇ ਜੂਝ ਗਏ।
ਪਰ ਵਾਹ ਸਤਿਗੁਰੂ ਜੀ, ਮੂੰਹੋਂ ਉਫ ਨਹੀਂ ਆਖੀ, ਸਗੋਂ ਵਾਹਿਗੁਰੂ ਦਾ ਸ਼ੁਕਰ ਤੇ ਧੰਨਵਾਦ ਕੀਤਾ ਜੋ ਹੈ ਵਾਹਿਗੁਰੂ ਤੇਰੀ ਅਮਾਨਤ, ਸਮਰਥਕ ਅਛੋਹ ਤੇ ਅਡੋਲ ਤੇਰੇ ਸਪੁਰਦ ਹੋਈ ਹੈ, ਤੇ ਜੈਕਾਰਾ ਗਜਾਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਿਆਰਿਓ, ਕਿਆਸ ਕਰੋ, ਅਸੀਂ ਤੁਸੀਂ ਸਾਰੇ ਹੀ ਘਰ ਬਾਰੀ ਤੇ ਪਰਿਵਾਰੀ ਹੋ। ਕੌਣ ਨਹੀਂ ਜਾਣਦਾ ਪੁੱਤਰਾਂ ਦੇ ਸੱਲ ਨੂੰ? ਪੁੱਤਰਾਂ ਲਈ ਦੁਨੀਆ ਕੀ ਕੁਝ ਨਹੀਂ ਕਰਦੀ। ਪੁੱਤਰ ਜਿਹੇ ਮਿੱਠੇ ਮੇਵੇ ਤੋਂ ਕੌਣ ਵੇਰਵਾ ਰਹਿਣਾ ਲੋੜਦਾ? ਪਰ ਆਖੋ ਧੰਨ Guru Gobind Singh Ji, ਜਿਨ੍ਹਾਂ 8-9 ਸਾਲ ਦੀ ਉਮਰ ਵਿੱਚ ਜਰਵਾਣਿਆਂ ਦੇ ਜ਼ੁਲਮਾਂ ਤੇ ਅੱਤਿਆਚਾਰਾਂ ਦੇ ਤਪਦੇ ਭੱਠ ਨੂੰ ਸ਼ਾਂਤ ਕਰਨ ਲਈ ਪਿਤਾ ਜੀ ਵਾਰੇ, ਫਿਰ ਆਨੰਦਪੁਰੀ ਦੇ ਸੁੱਖ ਕੁਰਬਾਨ ਕੀਤੇ, ਛੋਟੇ ਦੋਵੇਂ ਸਾਹਿਬਜ਼ਾਦੇ, ਬਿਰਧ ਮਾਤਾ ਜੀ ਤੇ ਮਹੱਲਾਂ ਦਾ ਪਤਾ ਨਹੀਂ ਕਿੱਧਰ ਤੇ ਕਿਸ ਹਾਲਤ ਵਿੱਚ ਵਿਚਰਦੇ ਨੇ। ਆਪਣੇ ਪਾਸ ਬਾਗ ਪਰਿਵਾਰ ਲੜੀ ਵਿੱਚੋਂ ਕੇਵਲ ਦੋ ਲਾਲ ਸੀ, ਇਹ ਵੀ ਅਸਾਂ ਤੋਂ ਵਾਰ ਦਿੱਤੇ। ਜਗਤ ਜਲੰਦੇ ਦੀ ਆਂਚ ਨੂੰ ਸੀਤਲ ਕਰਨ, ਮੁਰਦੇ ਭਾਰਤ ਵਰਸ਼ ਵਿੱਚ ਰੂਹ ਫੂਕ ਕੇ ਜਿਵਾਲਣ, ਸਦੀਆਂ ਦੀ ਗੁਲਾਮੀ ਦੇ ਪਿੰਜਰ ਵਿੱਚੋਂ ਕੱਢਣ ਤੇ ਦੁਨੀਆ ਵਿੱਚ ਸਿਰ ਉੱਚਾ ਕਰਨ ਯੋਗ ਬਣਾਉਣ ਲਈ ਕੁਰਬਾਨ ਕੀਤੇ। ਜ਼ਰਾ ਵਿਚਾਰੋ, ਕਿਤਨੇ ਅਨੋਖੇ ਉਹ ਪੁੱਤਰ ਸੀ ਤੇ ਕਿਤਨੇ ਨਿਰਾਲੇ ਪਿਤਾ ਜੀ ਸਨ। ਕਿਤਨਾ ਡੂੰਘਾ ਤੇ ਗੰਭੀਰ ਆਪ ਜੀ ਦਾ ਹਿਰਦਾ ਸੀ, ਜਿਸ ਨੇ ਸਭ ਕੁਝ ਆਪਣੇ ਵਿੱਚ ਸਮਾ ਲਿਆ। ਕਿਤਨਾ ਵੱਡਾ ਆਪ ਜੀ ਦਾ ਜਿਗਰਾ ਸੀ ਤੇ ਕਿੰਨੇ ਉੱਚੇ ਹਜ਼ੂਰ ਦੇ ਆਦਰਸ਼ ਸਨ। ਸੱਜਣੋ, ਦੁਨੀਆ ਦੇ ਇਤਿਹਾਸ ਫੋਲ ਮਾਰੋ, ਆਪ ਨੂੰ ਨਾ ਕੋਈ ਅਜਿਹਾ ਅਨੋਖਾ ਪਿਤਾ ਮਿਲੇਗਾ, ਨਾ ਹੀ ਅਜਿਹੇ ਨਿਰਾਲੇ ਪੁੱਤਰ ਦਿਸਣਗੇ ਤੇ ਨਾ ਹੀ ਐਸੀ ਕਰਨੀ ਕਿਸੇ ਕੀਤੀ ਹੋਣੀ ਹੈ। ਸੱਜਣੋ, ਮਰੇ ਪੁੱਤਰ ਦੇ ਸੱਲ ਨੂੰ ਜਰਨਾ ਕੁਝ ਹੋਰ ਗੱਲ ਹੈ, ਆਪਣੇ ਹੱਥੀਂ ਯਕੀਨੀ ਮੌਤ ਦੇ ਮੂੰਹ ਵਿੱਚ ਪਾ ਦੇਣਾ ਕੁਝ ਹੋਰ ਕੌਤਕ ਹੈ। ਗੁਲਾਮੀ ਤੋਂ ਬਚੋ ਤੇ ਆਜ਼ਾਦ ਹੋਵੋ ਦੀ ਘੰਟੀ ਵਜਾਉਣਾ ਤੇ ਰੱਟ ਲਾਉਣਾ ਕੁਝ ਹੋਰ ਗੱਲ ਹੈ। ਅੱਗ ਦਾ ਸਮੁੰਦਰ ਚੀਰ ਕੇ ਆਜ਼ਾਦੀ ਨਾਲ ਗਲਵੱਕੜੀ ਪਾਉਣੀ ਕੁਝ ਅਨੋਖੇ ਕਰਤੱਵ ਤੇ ਪੂਰਨੇ ਨੇ। ਆਪ ਉੱਚੇ ਹੋ ਕੇ ਐਸ਼ਵਰਜ ਭੋਗਣਾ ਕੁਝ ਹੋਰ ਗੱਲ ਹੈ। ਨੀਵਿਆਂ ਨੂੰ ਉੱਚੇ, ਰੰਕਾਂ ਨੂੰ ਰਾਓ, ਨਿੱਘਰਿਆਂ ਨੂੰ ਉਭਾਰਨ, ਵਿਛੜਿਆਂ ਨੂੰ ਮੇਲਣ ਤੇ ਨਿਆਸਰਿਆਂ ਨੂੰ ਆਸਰਾ ਦੇਣ ਲਈ ਸੁੱਖ, ਚੈਨ, ਐਸ਼ਵਰਜ ਤੇ ਪਰਿਵਾਰ ਬਲੀਦਾਨ ਕਰਨਾ ਕੋਈ ਅਨੋਖੀ ਘਾਲਣਾ ਹੈ। ਆਜ਼ਾਦੀ ਦੇ ਚਾਹਵਾਨੋ ਤੇ ਲੀਡਰੋ, ਆਓ ਕਲਗੀਧਰ ਜੀ ਤੋਂ ਲੀਡਰ ਬਣਨ ਦੀ ਜਾਚ ਸਿੱਖੋ। ਰਾਤ ਚੋਖੀ ਬੀਤ ਚੁੱਕੀ ਸੀ, ਪਰ ਸੰਗਤਾਂ ਕਿਸੇ ਅਗੰਮੀ ਰਸ ਵਿੱਚ ਇਤਨੀਆਂ ਲੈ ਹੋ ਰਹੀਆਂ ਸਨ ਜੋ ਆਪੇ ਦੇ ਹੱਦ ਬੰਨੇ ਮੇਟ ਇੱਕਮਿੱਕ ਹੋਈਆਂ ਵੈਰਾਗ ਦੇ ਵਹਿਣ ਵਿੱਚ ਵਹਿ ਰਹੀਆਂ ਤੇ ਦੇਸ ਕਾਲ ਦੀ ਫਾਹੀ ਕੱਟੀ ਬੈਠੀਆਂ ਸੀ, ਜੋ ਬਾਬਾ ਜੀ ਨੇ ਅਗਲਾ ਪ੍ਰਸੰਗ ਕੱਲ੍ਹ ਤੇ ਮੁਲਤਵੀ ਕਰਕੇ ਸਮਾਪਤੀ ਕੀਤੀ।